ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਕਰ ਲਓ। ਵੀਡੀਓ ਸੋਹਣੀ ਲੱਗੂਗੀ, ਗਰੰਟੀ ਹੈ ਇਹ ਚੀਜ਼ ਦੀ। ਤੇ ਦੇਖ ਲਓ, ਵੀਡੀਓ ਤੁਹਾਡੇ ਕੰਮ ਦੀ ਹੋਊਗੀ, ਹੈ ਨਾ। ਤੇ ਇੰਸਟਾਗ੍ਰਾਮ ਤੇ ਹੈਗੇ ਜੀ ਆਪਾਂ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈਗਾ, ਉੱਥੇ ਜਾ ਕੇ ਫੋਲੋ ਕਰ ਲਓ। ਅੱਛਾ, ਸੋਚਦੇ ਹੋਵੋਗੇ ਵੀ ਵੀਰ ਅੱਜ ਥੱਲੇ ਕਿਵੇਂ ਬੈਠਾ ਨਾ। ਇਹ ਲਿਆਂਦੇ ਕੱਟ ਪੀਸ ਜੀ, ਕੱਟ ਪੀਸ ਹੀ ਆ ਵਾਧੂ, ਜਿੰਨੇ ਮਰਜ਼ੀ ਲਓ। ਇਹ 1.5 ਮੀਟਰ ਤੋਂ ਲੈ ਕੇ 4 ਮੀਟਰ ਤੱਕ ਦੇ ਕੱਟ ਪੀਸ ਨੇ ਜੀ। ਰੰਗ ਡਿਜ਼ਾਈਨ ਸਾਰੇ ਆ, ਕੈਮਰਿਕ ਆ। ਅੱਛਾ, ਹੁਣ ਇਹ ਕੱਟ ਪੀਸ ਆਮ ਵਿਕਦੇ ਆ ਬਾਜ਼ਾਰਾਂ ਦੇ ਵਿੱਚ, ਸਿੰਪਲ ਹੁੰਦੇ ਆ। ਆਪਣੇ ਕੋਲੇ AK ਦੇ ਓਰੀਜਨਲ ਕੱਟ ਪੀਸ ਲੈ ਕੇ ਆਏ ਆ ਜੀ। ਸਾਰੇ ਪ੍ਰੋਪਰ AK ਦੇ ਹੀ ਹੋਣਗੇ। ਇਹਦਾ ਸੂਟ ਬਾਜ਼ਾਰ ਦੇ ਵਿੱਚ ਤੁਹਾਨੂੰ ਜੇ ਆਪਾਂ ਲੈਣਾ ਤਾਂ 600-700 ਰੁਪਏ ਦਾ ਮਿਲਦਾ ਕੈਮਰਿਕ ਦਾ ਸੂਟ AK ਦਾ। ਆ ਲਓ, ਸਾਰੇ ਦੇ ਸਾਰੇ ਬ੍ਰਾਂਡਡ ਆ ਜੀ, ਸਾਰੇ ਦੇ ਸਾਰੇ ਪੀਸ ਬ੍ਰਾਂਡਡ ਆ, ਕੋਈ ਨਾਨ ਬ੍ਰਾਂਡ ਨਹੀਂ ਹੈਗਾ। ਸਾਰੇ ਦੇ ਸਾਰੇ AK ਦੇ ਪੀਸ ਆ। ਆਹ ਓਡੀ ਆ ਜੀ AK ਦੀ, ਓਡੀ ਦਾ ਪੀਸ ਆ, ਹਨਾ। ਤੇ ਆਹ ਲੈ ਲਓ, ਇਹ ਜਿਵੇਂ ਮੰਨ ਕੇ ਚੱਲੋ ਵੀ 1.5 ਮੀਟਰ ਤੋਂ ਲੈ ਕੇ 4 ਮੀਟਰ ਤੱਕ ਦੇ ਪੀਸ ਆ ਜੀ। ਇਹਦਾ ਰੇਟ ਆਪਾਂ ਕਿਲੋਆਂ 'ਚ ਰੱਖਿਆ ਹੋਇਆ ਜੀ, ਇਹ ਮੀਟਰਾਂ 'ਚ ਨਹੀਂ ਦਿੰਦੇ ਆਪਾਂ, ਕਿਲੋਆਂ 'ਚ ਦੇਵਾਂਗੇ। ਇਹਦਾ ਰੇਟ ਹੈਗਾ 700 ਰੁਪਏ ਕਿਲੋ। ਹੁਣ ਜਿਵੇਂ ਕਹੋਗੇ ਤਾਂ 700 ਰੁਪਏ ਕਿਲੋ ਮਹਿੰਗਾ ਲੱਗ ਰਿਹਾ, ਮਹਿੰਗਾ ਨਹੀਂ ਹੈਗਾ ਜੀ। ਕਿਲੋ ਦੇ ਵਿੱਚ ਇਹ 12 ਮੀਟਰ ਕੱਪੜਾ ਚੜ੍ਹਦਾ, 12, 12.5 ਮੀਟਰ ਕੱਪੜਾ ਚੜ੍ਹਦਾ ਜੀ। ਜੇ ਆਪਾਂ ਉਹ ਹਿਸਾਬ ਨਾਲ ਲਾਈਏ ਤਾਂ ਬਹੁਤ ਸਸਤਾ ਪੈਂਦਾ। ਜਿਵੇਂ ਹੁਣ ਆਹ ਓਡੀ ਤੁਹਾਨੂੰ ਮੈਂ ਦਿਖਾਇਆ ਸੀ ਨਵਾਂ ਕੱਪੜਾ AK ਦਾ, ਇਹ 1000 ਰੁਪਏ ਦਾ ਸੂਟ ਆ, ਆਪਾਂ 800 ਰੁਪਏ ਦਾ ਵੇਚਦੇ ਆ, ਮਾਰਕੀਟ 'ਚ 1000 ਰੁਪਏ ਦਾ ਸੂਟ ਆ। ਮੰਨ ਕੇ ਚੱਲੋ ਵੀ 5 ਮੀਟਰ ਕੱਪੜਾ ਤੁਹਾਨੂੰ 800 ਦਾ ਮਿਲੂਗਾ, ਇਹ ਤੁਹਾਨੂੰ 700 ਰੁਪਏ ਦੇ ਵਿੱਚ 12 ਮੀਟਰ ਕੱਪੜਾ ਮਿਲ ਜੂਗਾ। ਹਾਂ, ਥੋੜ੍ਹੀ ਜਿਹੀ ਮਿਹਨਤ ਲੱਗੂ, ਦੁਕਾਨ ਤੇ ਆਉਣ ਵਾਸਤੇ ਆ ਜਾਓ, ਲੱਭ ਕੇ ਨਾਲ ਦੇ ਪੀਸ ਤੁਸੀਂ ਸੂਟ ਬਣਾ ਸਕਦੇ ਹੋ। ਸੂਟ ਥੋੜਾ 300, 325 ਦੇ ਵਿੱਚ AK ਦਾ ਵਧੀਆ ਸੂਟ ਕੈਮਰਿਕ ਦਾ ਪੂਰਾ ਵਧੀਆ, ਮੇਰੀ ਗਰੰਟੀ ਮਿਲ ਜੂਗਾ। 700 ਰੁਪਏ ਕਿਲੋ ਦੇ ਹਿਸਾਬ ਨਾਲ ਆ ਜੀ। ਅਗਰ ਕਿਸੇ ਵੇਚਣ ਵਾਲੇ ਮੇਰੇ ਵੀਰ ਭਾਈ ਨੇ ਲੈਣੇ ਆ ਤਾਂ ਉਹ ਵੀ ਕੰਟੈਕਟ ਕਰ ਸਕਦਾ। ਪੀਸ ਆਪਣੇ ਕੋਲੇ ਵਾਧੂ ਆ ਜੀ, ਉਹਨੂੰ ਕਿਲੋ ਦੇ ਹਿਸਾਬ ਨਾਲ ਦੇ ਦਾਂਗੇ, ਉਸ ਹਿਸਾਬ ਨਾਲ ਰੇਟ ਹੋਊਗਾ। ਤੇ ਅਗਰ ਤੁਸੀਂ ਪਾਉਣ ਵਾਸਤੇ ਸੂਟ ਬਣਾਉਣਾ ਕੈਮਰਿਕ ਦਾ, ਤੁਹਾਨੂੰ ਦੇ ਦਾਂਗੇ, ਵਾਧੂ ਪੀਸ ਨੇ ਜੀ। ਆਹ ਦੇਖੋ, ਵਾਧੂ ਰੰਗ ਡਿਜ਼ਾਈਨ ਪਏ ਆ, ਜਿਵੇਂ ਆਹ ਡਿਜ਼ਾਈਨ ਆ, ਸਾਰੇ ਲੇਟੈਸਟ ਡਿਜ਼ਾਈਨ ਨੇ ਜੀ। AK ਦੇ ਸਾਰੇ ਪ੍ਰਿੰਟ ਆ ਜੀ, ਸਾਰੇ ਦੇ ਸਾਰੇ ਪ੍ਰਿੰਟ AK ਦੇ ਆ। ਦੇਖੋ ਜੀ, ਆਹ AK ਦਾ, ਸਾਰੇ ਸਾਰਾ AK ਦਾ ਜੀ, ਮਤਲਬ ਸਾਰੇ ਸੋਹਣੇ ਪ੍ਰਿੰਟ ਆ ਜੀ। ਜਿੰਨੇ ਮਰਜ਼ੀ ਲੈ ਲਓ, ਜਿੰਨੇ ਕਹੋਗੇ ਓਨੇ ਦੇ ਦਾਂਗੇ। ਜਲਦੀ ਤੋਂ ਜਲਦੀ ਆ ਕੇ ਦੁਕਾਨ ਤੇ ਚੀਜ਼ ਦਾ ਲੈ ਲਓ, ਫਾਇਦਾ ਉਠਾ ਲਓ ਜੀ। ਜਲਦੀ ਵਿਕੀ ਜਾਂਦੇ ਆ। ਮੈਂ ਕੱਲ੍ਹ ਖੋਲ੍ਹੇ ਸੀ, ਕੱਲ੍ਹ ਵੀ ਬਹੁਤ ਵੇਚਤੇ ਸੀਗੇ, ਅੱਜ ਵੀ ਵਿਕੀ ਜਾਂਦੇ ਆ। AK ਦੇ ਓਰੀਜਨਲ AK ਦਾ ਲਓ ਜੀ, ਓਰੀਜਨਲ AK ਦਾ ਜੀ। ਆਹ ਦੇਖੋ, ਓਰੀਜਨਲ AK print ਆ। ਜਲਦੀ ਤੋਂ ਜਲਦੀ ਆ ਜਾਓ ਦੁਕਾਨ ਤੇ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਆ ਜਾਓਗੇ। ਸੂਟ ਇਹ ਚੋਂ ਬਣਾ ਕੇ ਲੈ ਲਓ, 10 ਮਿੰਟ ਕੱਢ ਕੇ ਆਇਓ। 700 ਰੁਪਏ ਕਿਲੋ, ਕਿਲੋ ਦੇ ਵਿੱਚ 12-13 ਮੀਟਰ ਕੱਪੜਾ ਚੜ੍ਹਦਾ ਜੀ। Nangal Cloth House, ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕੇਸਰੀ ਝੰਡੇ ਵਾਲੀ ਗਲੀ ਆ, ਗਲੀ ਦੇ ਵਿੱਚ ਆਪਣੀ ਦੁਕਾਨ ਆ। ਜਲਦੀ ਆ ਜਾਓ, ਸੂਟ ਬਣਾ ਲਓ। 300, 325, 350 ਰੁਪਏ ਦਾ ਸੂਟ ਬਣ ਜਾਊ। ਕਿਸੇ ਬੱਚੇ ਦਾ ਬਣਾਉਣਾ, ਉਹਨਾਂ ਦੇ ਪੀਸ ਵਾਸਤੇ ਲੈ ਲਓ, ਹਨਾ। ਗਰਮੀਆਂ ਦਾ ਬਹੁਤ ਸੋਹਣੀ ਚੀਜ਼ ਆ। ਜਲਦੀ ਮਿਲਦਾ ਹੋਰ ਨਵੀਆਂ ਚੀਜ਼ਾਂ ਨਾਲ ਤੇ ਸੋਹਣੇ ਸੂਟਾਂ ਨਾਲ। ਸਤਿ ਸ਼੍ਰੀ ਅਕਾਲ ਜੀ।